ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਤੇ ਟਾਈਮ ਹੋ ਗਿਆ ਆ ਸਵਾ ਸੱਤ ਸਵੇਰ ਦੇ, ਤੇ ਮੈਂ ਮਸ਼ੀਨ 'ਚ ਪਾਣੀ ਭਰਨਾ ਲਾ ਦਿੱਤਾ ਆ, ਤੇ ਮੈਂ ਹੁਣ ਝਾੜੂ ਫੇਰਦੀ ਪਈ ਆ। ਤੇ ਚਲੋ ਜੀ, ਮੈਂ ਹੁਣ ਝਾੜੂ ਫੇਰ ਲਵਾਂ। ਤੇ ਹਾਂਜੀ, ਲਓ ਜੀ, ਮੈਂ ਝਾੜੂ ਫੇਰ ਲਿਆ ਆ ਤੇ ਕੱਪੜੇ ਵੀ ਮਸ਼ੀਨ 'ਚ ਪਾ ਹੋ ਗਏ, ਧੋ ਧੋ ਹੁੰਦੇ ਆ ਹੁਣ। ਤੇ ਮੈਂ ਹੁਣ ਆਹ ਗੈਸ ਵਗੈਰਾ ਸਾਰਾ ਕੁਝ ਕਲੀਨ ਕਰੂੰਗੀ, ਤੇ ਇਹ ਤੋਂ ਬਾਅਦ ਫਿਰ ਦੁੱਧ ਉਬਾਲਣਾ ਆ। ਦੁੱਧ ਥੋੜਾ ਥੋੜਾ ਹੁੰਦਾ ਭਾਂਡਿਆਂ 'ਚ, ਉਹ ਖਾਲੀ ਕਰਕੇ ਧੋ ਕੇ ਫਿਰ ਮੰਮੀ ਦੁੱਧ ਲੈਣ ਗਏ ਹੋਏ ਆ, ਤੇ ਜਦ ਤੱਕ ਮੈਂ ਆਹ ਸਾਫ਼ ਸੁਫ ਕਰ ਲਵਾਂ। ਤੇ ਬਸ ਦੁੱਧ ਉਬਾਲ ਕੇ, ਕੱਪੜੇ ਪਾਣੀ 'ਚ ਕਝੱਲ ਕੇ, ਧੋ ਕੇ, ਜੇ ਪੋਚੇ ਮੈਂ ਲਾਉਣੇ ਹੋਏ ਤਾਂ ਲਾ ਲੂੰਗੀ, ਨਹੀਂ ਤਾਂ ਨਹੀਂ। ਤੇ ਫਿਰ ਅਸੀਂ ਵਿਹਲੇ ਆ, ਫ੍ਰੀ ਆ, ਤਾਂ ਫਿਰ ਮੈਂ ਸੂਟ ਸੀਉਂਗੀ। ਸਮਰ ਉਧਰ ਆਪਣੇ ਤਾਏ ਕੇ ਗਿਆ ਹੋਇਆ ਆ, ਤੇ ਉਹ ਜਦੋਂ ਆਊਗਾ ਤੇ ਉਹਨੂੰ ਦੁੱਧ ਦੁੱਧ ਪਿਲਾ ਦੇਣਾ, ਫਿਰ ਉਹ ਸੌਂ ਸੌਂ ਜਾਂਦਾ ਹੁੰਦਾ ਆ। ਤੇ ਸਮਰ ਦੇ ਪਾਪਾ ਨੇ ਹੁਣ ਰੋਟੀ ਖਾਣੀ ਆ, ਤੇ ਮੈਂ ਆਹ ਦਾਲ ਗਰਮ ਕਰਨ ਰੱਖ ਦਿੱਤੀ। ਇੱਕ ਗੇੜਾ ਲੱਗ ਗਿਆ ਆ ਜੀ, ਦੂਜਾ ਗੇੜਾ ਲਵਾਉਣ ਲੱਗੀ ਹਾਂ ਮੈਂ। ਅੰਦਰ ਆ। ਤੇ ਰਸੋਈ ਮੈਂ ਇੱਧਰ ਸਾਫ਼ ਕਰ ਦਿੱਤੀ ਆ, ਤੇ ਹੁਣ ਉਹ ਦੁੱਧ ਉਬਾਲਣਾ ਆ ਬਸ। ਤੇ ਭਾਂਡੇ ਵਗੈਰਾ ਧੋ ਲਵਾਂ, ਫੇਰ ਦੁੱਧ ਉਬਾਲਦੀ ਆ। ਹਾਂਜੀ, ਲਓ ਜੀ, ਮੈਂ ਬਰਤਨ ਧੋ ਲਏ ਆ, ਤੇ ਹੁਣ ਮੈਂ ਇਹ 'ਚ ਦੁੱਧ ਪਾਉਂਗੀ ਤੇ ਦੁੱਧ ਉਬਾਲ ਦਈਏ। ਫਿਰ ਸਮਰ ਨੂੰ ਇੱਦਾਂ ਹੁੰਦਾ, ਫਿਰ ਵਾ ਗਰਮ ਕਰਕੇ ਦੇ ਦਈਦਾ ਆ, ਉਬਾਲ ਕੇ ਰੱਖਿਆ ਹੋਵੇ ਤਾਂ।
ਤੇ ਲਓ ਜੀ, ਆਪਾਂ ਦੁੱਧ ਵਗੈਰਾ ਸਾਰਾ ਉਬਾਲ ਲਿਆ ਆ ਤੇ ਭਾਂਡੇ ਇੱਧਰ ਸਮਰ ਦੇ ਪਾਪਾ ਦਾ ਸਿਰਫ ਡੱਬਾ ਬੰਨਣ ਵਾਲਾ, ਭਾਂਡੇ ਵਗੈਰਾ ਸਾਰਾ ਕੁਛ ਧੋ ਲਿਆ ਆ। ਤੇ ਇੱਧਰ ਕੱਪੜੇ ਵੀ ਧੋ ਹੋ ਰਹੇ ਆ। ਬਸ ਆਹੀ ਗੇੜਾ, ਮੁੜ ਕੇ ਫਿਰ ਮੈਂ ਕਿਹਾ ਝਾੜੂ ਲਾਉਣੇ ਆ।
ਮਾਨੀ ਓਏ, ਕੀ ਕਰਦਾ? ਇੱਧਰ ਆ, ਉਰੇ ਆ।
ਆ ਜਾ ਉਰੇ, ਆ ਜਾ, ਆ ਜਾ। ਕੱਪੜੇ ਪਹਿਨ ਲਏ ਸਵੇਰੇ।
ਬਾਪੂ ਘਰੇ ਹੀ ਆ ਤੇਰਾ? ਕਹਿੰਦਾ ਹੀ ਜਾਣਾ ਕੰਮ ਤੇ ਗਿਆ।
ਤੈਨੂੰ।
ਕਿਉਂ ਅੰਦਰ ਨਹੀਂ ਜਾਣਾ? ਬਸ ਬਾਹਰ ਨੂੰ। ਦੁੱਧ ਪੀ ਲਿਆ ਇਹਨੇ?
ਹੁਣ ਪੀ ਲੈਣਾ।
ਉੱਥੇ ਅੱਗ ਲਾ ਦੂੰਗੀ ਹਨਾ।
ਨਾ।
ਆ ਵੀ ਇੱਥੇ ਅੱਗ ਲਾ।
ਤੂੰ ਫੇਰ ਬਾਹਰ ਆ ਗਿਆ ਓਏ। ਚੱਲ ਤੈਨੂੰ ਦੁੱਧ ਦੇਵਾਂ, ਆ ਜਾ, ਆ ਜਾ।
ਤੇ ਹਾਂਜੀ, ਲਓ ਜੀ, ਆਪਣੇ ਚੁੱਲ੍ਹੇ ਬਹੁਤ ਹੀ ਜ਼ਿਆਦਾ ਗੰਦੇ ਹੋਏ ਸੀਗੇ ਤੇ ਇਸ ਕਰਕੇ ਫਿਰ ਮੈਂ ਪੋਚਾ ਜਿਹਾ ਮੈਂ ਕਿਹਾ ਫੇਰ ਦਿੰਦੀ ਸਵੇਰੇ, ਕਿਉਂਕਿ ਸ਼ਾਮ ਨੂੰ ਫਿਰ ਕੰਮ ਕੁਮ ਕਰਨਾ ਹੁੰਦਾ ਚੁੱਲ੍ਹਿਆਂ 'ਤੇ, ਫਿਰ ਗਿੱਲੇ ਰਹਿਣੇ ਸੀ, ਇਸ ਕਰਕੇ ਫਿਰ ਸ਼ਾਮ ਤੱਕ ਸੁੱਕ ਜਾਣੇ ਸੀਗੇ। ਤੇ ਫਿਰ ਮੈਂ ਸਵੇਰੇ ਮੈਂ ਕਿਹਾ ਲਾ ਦੇਵਾਂ ਇੱਥੋਂ ਪੋਚਾ। ਥੋੜ੍ਹੇ ਜਿਹੇ ਇੱਥੇ ਉਹ ਨਿਕਲੀ ਸੀ ਮੋਰੀਆਂ ਜਿਹੀਆਂ, ਉਹ ਵੀ ਭਰਨ ਵਾਲੀਆਂ ਸੀ, ਉਹ ਭਰੀਆਂ ਤੇ ਬਸ ਇੱਦਾਂ ਸਫਾਈ ਕੀਤੀ। ਤੇ ਸਮਰ ਬਾਹਰ ਹੀ ਜਾਈ ਜਾਂਦਾ ਸੀਗਾ, ਬਾਹਰ ਹੀ। ਉੱਧਰ ਮੈਂ ਸਵਾਹ ਨਹੀਂ ਕੱਢੀ ਭੱਠੀ 'ਚੋਂ, ਕਿਉਂਕਿ ਉਹ ਗਰਮ ਜ਼ਿਆਦਾ ਸੀਗੇ, ਰੋਟੀ ਬਣਾਈ ਹੋਈ ਸੀ ਇਸ ਕਰਕੇ।
ਪਾਪਾ ਆ ਗਿਆ ਇੱਧਰ।
ਇੱਧਰ ਆ ਓਏ
ਅਮਨ ਆ ਲੈ।
ਸਮਰ।
ਤੁਹਾਡਾ ਗਲਾ ਤਾਂ ਜ਼ਿਆਦਾ ਖਰਾਬ ਹੋ ਗਿਆ ਆ।
ਹੋ ਜਾਣਾ ਆਪੇ ਹੀ ਸਹੀ।
ਗਰਮ ਪਾਣੀ
ਹੂੰ। ਰਾਣੀ ਨੇ ਫੜ ਲੈਣਾ, ਆ ਜਾ।
ਆ ਮੁੰਡਾ ਅੱਜ ਫੇਰ ਟਿਕਣ ਦਾ ਨਾਂ ਨਹੀਂ ਲੈਂਦਾ, ਟਪੂ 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 ਕਰੀ ਜਾਂਦਾ ਆ। ਇਹਨੂੰ ਮੈਂ ਕਹੀ ਜਾਂਦੀ ਸੌਂ ਜਾ ਸੌਂ ਜਾ, ਸਿਖਰ ਦੁਪਹਿਰਾ ਆ, ਧੁੱਪ ਬਹੁਤ ਆ। ਇਹ ਕਦੀ ਅੰਦਰ ਕਦੀ ਬਾਹਰ, ਕਦੀ ਅੰਦਰ ਕਦੀ ਬਾਹਰ, ਬਸ ਤੁਰਿਆ ਫਿਰਦਾ ਆ। ਇੱਧਰ ਦੇਖ, ਆ ਜਾ ਆ ਜਾ, ਨਹੀਂ ਆਉਣਾ ਨਹੀਂ ਆਉਣਾ, ਬਾਏ ਬਾਏ ਕਰਦੇ ਫੇਰ। ਆ ਜਾ ਲਾਡੋ, ਸੋਈ ਕਰੀਏ। ਏ ਲਾਡੋ ਲਾਡੋ ਆ ਜਾ, ਸੋਈ ਕਰੀਏ। ਆ ਧੁੱਪ ਆਉਂਦੀ ਆ, ਆ ਜਾ ਤੂੰ, ਪਿੱਛੇ ਡੈਗ ਜਾਣਾ ਆ, ਡੈਗ ਜਾਣਾ ਤੂੰ, ਆ ਜਾ। ਹਾਂਜੀ, ਲਓ ਜੀ, ਆਪਾਂ ਨਹਾ ਧੋ ਲਿਆ ਸੀਗਾ, ਟਾਈਮ ਹੋ ਗਿਆ ਆ ਪੌਣੇ ਛੇ ਤੇ ਸਾਢੇ ਕੁ ਪੰਜ ਵਜੇ ਦਾ ਟਾਈਮ ਅੱਗੇ ਕੀਤਾ ਆ। ਤੇ ਸਮਰ ਪਹਿਲਾਂ ਟਿਕਦਾ ਨਹੀਂ ਸੀਗਾ ਤੇ ਮੈਂ ਪਹਿਲਾਂ ਸੀਂਦੀ ਸੀਗੀ ਸਲਵਾਰ ਮੰਮੀ ਵਾਲੀ, ਤੇ ਉਹ ਮੈਨੂੰ ਨਾ ਯਾਦ ਭੁੱਲ ਗਿਆ ਵੀ ਮੈਂ ਸਿਰ ਵੀ ਧੋਣਾ ਸੀਗਾ। ਮੈਂ ਕਿਹਾ ਚੱਲ ਨਹਾ ਲੂੰਗੀ ਨਹਾ ਲੂੰਗੀ ਕੋਈ ਗੱਲ ਨਹੀਂ, ਤੇ ਸਿਰ ਧੋਣ ਦਾ ਯਾਦ ਹੀ ਨਹੀਂ ਰਿਹਾ। ਹੁਣ ਚੇਤਾ ਆਇਆ, ਫਿਰ ਮੈਂ ਸਿਰ ਧੋਤਾ। ਤੇ ਇੱਧਰ ਮੈਂ ਚੁੱਲ੍ਹੇ ਜਿਹੜੇ ਸਵੇਰੇ ਪੋਚੇ ਲਾਏ ਸੀਗੇ, ਤੇ ਦੇਖੋ ਕਿੰਨੇ ਸੋਹਣੇ ਲੱਗਦੇ ਹਨ। ਤੇ ਇੱਥੋਂ ਗਿੱਲਾ ਕਿਉਂਕਿ ਥੋੜ੍ਹੀ ਜਿਹੀ ਮਿੱਟੀ ਲਗਾਈ ਸੀ ਇੱਥੇ। ਉਹ ਸਵਾਹ ਮੈਂ ਤਾਂ ਨਹੀਂ ਕੱਢੀ ਸੀਗੀ ਕਿਉਂਕਿ ਨਾ ਗਰਮ ਬਹੁਤ ਸੀ ਸਵਾਹ ਸਵੇਰੇ। ਤੇ ਇੱਧਰ ਆ ਚੁੱਲ੍ਹੇ ਨੂੰ ਵੀ ਲਗਾਈ ਸੀ ਮਿੱਟੀ।
ਤੇ ਹਾਂਜੀ, ਹੁਣ ਮੈਂ ਆ ਗਈ ਰਸੋਈ ਵਿੱਚ। ਰਸੋਈ 'ਚ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਆ ਤੇ ਦੁਪਹਿਰ ਦੀ ਰੋਟੀ ਵਗੈਰਾ ਬਣਾਈ ਸੀ। ਉੱਦਾਂ ਵੈਸੇ ਮੈਂ ਗੈਸ ਤਾਂ ਸਾਫ਼ ਕਰਦਾ ਸੀ। ਮੰਮੀ ਆਹ ਅਚਾਰ ਦਾ ਡੱਬਾ ਵੀ ਆਪਣੀ ਜਗ੍ਹਾ ਤੇ ਰੱਖਣਾ, ਮੰਮੀ ਆ ਦੁਕਾਨ ਤੋਂ ਲੈ ਕੇ ਆਈ ਸੀ, ਇਹ ਆਪਣੀ ਆਪਣੀ ਜਗ੍ਹਾ ਤੇ ਰੱਖਣੇ ਤੇ ਭਾਂਡੇ ਧੋਣੇ ਆ। ਤੇ ਚਲੋ ਜੀ, ਹੁਣ ਮੈਂ ਰਸੋਈ ਦੀ ਕਲੀਨਿੰਗ ਕਰਕੇ ਫਿਰ ਤੁਹਾਨੂੰ ਕਰਦੀ ਗੱਲਬਾਤ, ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਇਹ ਕੀ ਆ? ਮੈਨੂੰ ਨਹੀਂ ਹੱਥ ਲਾਉਣਾ। ਤੇ ਹਾਂ ਤੇ ਹਾਂਜੀ, ਲਓ ਜੀ, ਆਪਣੀ ਸਾਰੀ ਰਸੋਈ ਕਲੀਨ ਹੋ ਗਈ ਆ, ਬਰਤਨ ਵਗੈਰਾ। ਹਾਂਜੀ, ਸਮਰ ਦੇ ਪਾਪਾ ਕੰਮ ਤੋਂ ਆ ਗਏ ਸੀ ਤੇ ਦੋਨੇ ਜਣੇ ਚੀਜ਼ੀਆਂ ਖਾਣ ਲੱਗੇ ਆ। ਸਮਰ ਵੀ ਖਾਂਦਾ ਸੀ ਚੀਜ਼ੀ ਆਪਣੇ ਪਾਪਾ ਨਾਲ ਤੇ ਸਮਰ ਦੇ ਪਾਪਾ ਵੀ ਖਾਂਦੇ ਸੀ। ਕਾਕਾ ਦੇ ਆਪਣੇ ਪਾਪਾ ਨੂੰ ਖਿਲਾਉਂਦਾ ਸੀ ਚੀਜ਼ੀ। ਆਏ ਹਾਏ, ਆਏ ਹਾਏ, ਆਏ ਹਾਏ, ਨਾ ਪਾਰ ਨੀ, ਨਾ ਪਾਰ ਨੀ, ਇੰਨਾ ਪਿਆਰ। ਇੱਧਰ ਮੇਰੇ ਮੰਮੀ ਡੈਡੀ ਆਏ ਹੋਏ ਆ। ਟਾਈਮ ਹੋ ਗਿਆ ਅੱਠ ਵੱਜ ਗਏ ਆ। ਤੇ ਹਾਂਜੀ, ਲਓ ਜੀ, ਆਪਾਂ ਇੱਥੇ ਕਰਦੇ ਹਾਂ ਵਲੌਗ the and. ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।